ਬਾਹਰ ਨਹੀਂ ਜਾਣਾ ਚਾਹੁੰਦੇ, ਇੱਥੇ ਹੀ ਰਹਿਣਾ ਚਾਹੁੰਦੇ?
ਇੱਥੇ ਰਹਿਣਾ ਜੀ।
ਸਾਡੇ ਜਿਹੜਾ ਪਾਣੀ ਦਾ ਵਹਾਅ ਵੀ ਇੱਕ ਯਕਦਮ ਕੱਲ ਪੰਜ ਵਜੇ ਸ਼ੁਰੂ ਹੋਇਆ ਜੀ। ਇੱਥੋਂ ਬੰਨ ਟੁੱਟਾ ਸਾਹਮਣੇ ਧੂਸੀ ਬਾਰਡਰ ਤੋਂ ਜੀ, ਉੱਥੋਂ ਟੁੱਟ ਕੇ ਸਾਰਾ ਇੱਥੇ ਚਾਰ ਚਾਰ ਪੰਜ ਪੰਜ ਫੁੱਟ ਸਰ ਪਾਣੀ ਅੰਦਰਾਂ ਚੋਂ ਆ ਗਿਆ ਘਰਾਂ।
ਇਹ ਪਸ਼ੂਆਂ ਲਈ ਫੀਡ ਦੇ ਕੇ ਗਈ ਆ ਜੀ। ਇਹਨਾਂ ਨੇ ਪੱਠੇ ਦਿੱਤੇ, ਫੀਡ ਦਿੱਤੀ ਆ, ਪੂਰੀ ਸਪੋਰਟ ਕਰਨ ਡੇ ਕਿਸਾਨ ਭਰਾ।
ਕੱਚਾ ਰਾਸ਼ਨ ਹੋ ਸਕਦਾ ਜੀ, ਦੁੱਧ ਦਾ ਹੋ ਗਿਆ ਬੱਚਿਆਂ ਦਾ, ਜ਼ਿਆਦਾ ਇਹੀ ਪਰੇਸ਼ਾਨੀ ਆ ਰਹੀ ਹੈ ਡੰਗਰਾਂ ਦਾ, ਪਸ਼ੂਆਂ ਦਾ ਇਹਦੇ।
ਦੱਸ ਰਿਹਾ ਹੁਣ ਪਾਣੀ ਦਾ ਪੱਧਰ ਪਹਿਲਾਂ ਨਾਲੋਂ?
ਨਹੀਂ ਨਹੀਂ, ਪਾਣੀ ਠੀਕ ਆ ਜੀ, ਸਾਡੇ ਲਾ- ਹਿਸਾਬ ਨਾਲ ਠੀਕ ਆ। ਕਾਫੀ ਐਨਾ ਸੀਗਾ, ਹੁਣ ਕਾਫੀ ਘਟ ਚੁੱਕਾ ਆ।
ਕਿ ਅ, ਪੱਖੋਕੀ ਦੇ ਵਿੱਚ ਅਸੀਂ ਤਾਂ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਇੱਕ ਟਰੈਕਟਰ ਟਰਾਲੀ ਦੇ ਜ਼ਰੀਏ ਸੁੱਕਾ ਰਸਦ ਆ ਜਿਹੜਾ ਉਹ ਅ, ਜਿਹੜੇ ਲੋਕ ਨੇ ਇਸ ਪਿੰਡ ਦੇ ਉਹਨਾਂ ਤੱਕ ਪਹੁੰਚਾਇਆ ਜਾ ਰਿਹਾ ਤਾਂ ਕਿ ਕੋਈ ਮਦਦ, ਕੋਈ ਸੁੱਖ ਦਾ ਸਾਹ ਇਹਨਾਂ ਲੋਕਾਂ ਨੂੰ ਮਿਲ ਸਕੇ। ਤਾਂ ਗੱਲਬਾਤ ਕਰਨ ਦੀ ਵੀ ਲੋਕਾਂ ਦੇ ਨਾਲ ਕੋਸ਼ਿਸ਼ ਕਰਾਂਗੇ। ਤਾਂ ਅਸੀਂ ਗਰਾਊਂਡ ਜ਼ੀਰੋ ਤੇ ਆ, ਸਰਹੱਦੀ ਇਲਾਕੇ ਦੇ ਵਿੱਚ ਆ, ਤਾਂ ਪਾਣੀ ਦੇ ਨਾਲ ਤਕਰੀਬਨ ਪਿੰਡ ਨੇ ਜਿਹੜੇ ਸਾਰੇ ਉਹ ਡੁੱਬੇ ਹੋਏ ਨੇ, ਟਾਪੂ ਅ, ਪਿੰਡ ਜਿਹੜੇ ਬਣ ਗਏ ਨੇ। ਤਾਂ ਅਜਿਹੇ ਦੇ ਵਿੱਚ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਇਹਨਾਂ ਨੂੰ ਆ ਰਹੀਆਂ ਨੇ, ਅਸੀਂ ਗੱਲਬਾਤ ਕਰਨ ਦੀ ਵੀ ਲੋਕਾਂ ਦੇ ਨਾਲ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਰਹਿ ਰਹੇ ਨੇ। ਤਾਂ ਅ, ਅਜਿਹੇ ਦੇ ਵਿੱਚ ਔਖਾ ਤਾਂ ਬਹੁਤ ਹੁੰਦਾ। ਗੱਲਬਾਤ ਮਾਤਾ, ਕਿੰਨਾ ਕੁ ਔਖਾ, ਕਿੰਨਾ ਕੁ ਪਾਣੀ ਪਿੰਡ ਦੇ ਵਿੱਚ?
ਸਾਡੇ ਕਮਰੇ ਢੱਠਣ ਡੇ ਜੇ ਤੇ ਉਹ ਸਾਰੇ ਬ- ਜ਼ਮੀਨ ਸਾਡੇ ਸਾਰਾ ਸਮਾਨ ਬਾਹਰ ਜੇ।
ਘਰਾਂ 'ਚ ਵੀ ਪਾਣੀ ਵੜ ਗਿਆ?
ਹਾਂਜੀ, ਸਾਰੇ ਵੜ ਗਿਆ ਜੇ।
ਤੇ ਹੁਣ ਅੰਦਰ ਹੀ ਰਹੇ, ਬਾਹਰ ਨਹੀਂ ਜਾਣਾ ਚਾਹੁੰਦੇ, ਇੱਥੇ ਹੀ ਰਹਿਣਾ ਚਾਹੁੰਦੇ?
ਇੱਥੇ ਰਹਿਣਾ ਜੇ, ਅਸੀਂ ਨਹੀਂ ਜਾਣਾ ਕਿਤੇ ਵੀ।
ਕਿਹੜੀ ਕਿਹੜੀ ਸਮੱਸਿਆ ਆ ਰਹੀ ਹੈ, ਕਿਹੜੀ ਕਿਹੜੀ ਚੀਜ਼ ਦੀ ਲੋੜ ਆ ਤੁਹਾਨੂੰ ਇਸ ਸਮੇਂ, ਕੋਈ ਅਪੀਲ ਕਰਨਾ ਚਾਹੁੰਦੇ?
ਸਾਡੇ ਸੌਦਾ ਸਾਰਾ ਹੀ ਆ, ਸਿਲੰਡਰ ਤੱਕ ਸਭ ਕੁਝ ਮੁੱਲ ਦਾ ਹੀ ਆ, ਕੋਈ ਨਹੀਂ ਘਰ ਦੀ ਚੀਜ਼ ਹੈਗਾ, ਡੰਗਰ ਦੁੱਧ ਸਭ ਕੁਝ ਮੁੱਲ ਦਾ ਹੀ ਆ।
ਕਿਤੇ ਹੋਰ ਵੀ ਵਸਨੀਕ ਸਾਡੇ ਨਾਲ ਨੇ, ਕਿਹੜੀਆਂ ਕਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ, ਕਿਹੜੀ ਕਿਹੜੀ ਚੀਜ਼ ਦੀ ਲੋੜ ਆ, ਅਸੀਂ ਆਏ ਹਾਂ।
ਸਭ ਤੋਂ ਪਹਿਲਾਂ ਤੇ ਸਰ ਤੁਹਾਡੇ ਬਹੁਤ ਬਹੁਤ thank you, ਧੰਨਵਾਦ ਕਰਦੇ ਹਾਂ ਜੀ, ਜਿਹੜਾ ਤੁਸੀਂ ਸਾਡੇ ਤੱਕ ਇੰਨੇ ਪਾਣੀ ਦੇ ਵਹੇਵ ਵਿੱਚ ਸਾਡੇ ਕੋਲ ਪਹੁੰਚੇ ਜੇ। ਤੁਹਾਡਾ ਸਾਰਿਆਂ ਦਾ, ਤੁਹਾਡੀ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਲੋੜ ਐਵੇਂ ਆ ਕਿ ਸਰ ਸਾਡੇ ਜਿਹੜਾ ਪਾਣੀ ਦਾ ਵਹਾਅ ਵੀ ਇੱਕ ਯਕਦਮ ਕੱਲ ਪੰਜ ਵਜੇ ਸ਼ੁਰੂ ਹੋਇਆ ਜੀ। ਇੱਥੋਂ ਬੰਨ ਟੁੱਟਾ ਸਾਹਮਣੇ ਧੂਸੀ ਬਾਰਡਰ ਤੋਂ ਜੀ, ਉੱਥੋਂ ਟੁੱਟ ਕੇ ਸਾਰਾ ਇੱਥੇ ਚਾਰ ਚਾਰ ਪੰਜ ਪੰਜ ਫੁੱਟ ਸਰ ਪਾਣੀ ਅੰਦਰਾਂ ਚੋਂ ਆ ਗਿਆ ਘਰਾਂ 'ਚ ਜੀ। ਕਈਆਂ ਕੋ ਸਮਾਨ ਵੀ ਨਹੀਂ ਰਾਤ ਨਿਕਲਿਆ, ਸਾਰਾ ਸਮਾਨ ਵੀ ਬੇਕਾਰ ਹੋ ਗਿਆ ਜੀ, ਬਿਸਤਰੇ ਵਗੈਰਾ, ਭਾਂਡੇ, ਜੋ ਘਰ ਦਾ ਸਮਾਨ ਸਾਰਾ ਰੁੜ ਚੁੱਕਾ। ਕਈਆਂ ਦੀਆਂ ਮੱਝਾਂ ਗਾਵਾਂ ਵੀ ਰੁੜੇ ਨੇ ਜੀ, ਪਸ਼ੂ ਵੀ। ਬਾਕੀ ਸਰ ਅਸੀਂ thanks ਤੁਹਾਡਾ ਕਰਦੇ ਹਾਂ, ਸਰਕਾਰ ਦਾ ਕੋਈ
ਚੀਜ਼ ਦੀ ਲੋੜ ਆ, ਚੀਜ਼ ਦੱਸੋ ਕਿ ਕਿਹੜੇ ਕਿਹੜੀ ਚੀਜ਼ ਦੀ ਲੋੜ ਆ ਤੁਹਾਨੂੰ ਲੋਕ ਪਹੁੰਚਾਉਣ।
ਰਾਸ਼ਨ ਆ, ਜਿਵੇਂ ਕੱਚਾ ਰਾਸ਼ਨ ਹੋ ਸਕਦਾ ਜੀ, ਦੁੱਧ ਦਾ ਹੋ ਗਿਆ ਬੱਚਿਆਂ ਦਾ, ਜ਼ਿਆਦਾ ਇਹੀ ਪਰੇਸ਼ਾਨੀ ਆ ਰਹੀ ਹੈ ਡੰਗਰਾਂ ਦਾ, ਪਸ਼ੂਆਂ ਦਾ ਇਹਦੇ ਵੀ ਪਸ਼ੂਆਂ
ਸਾਰੇ ਸਰਕਾਰੀ helicopter ਆਏ ਆ, ਉੱਤੋਂ ਸੁੱਟਣ ਦੇ ਲਫਾਫੇ, ਥੱਲੇ ਆ ਕੇ ਪਾਟੀ ਜਾਣ ਡੇ।
ਆਰਮੀ ਫੇਰ ਵੀ
ਆਰਮੀ ਬਹੁਤ ਸਾਡਾ ਸਾਥ ਦੇਣ ਡਈ ਆ, ਗੌਰਮੈਂਟ ਪ੍ਰਸ਼ਾਸਨ ਕੋਈ ਨਹੀਂ ਦੇਣ ਡਿਆ। ਉੱਤੋਂ ਜਹਾਜ਼ ਦੇ ਉੱਤੋਂ ਲਫਾਫੇ ਸੁੱਟਣ ਦੇ ਜਾਂ ਤੇ ਥੱਲੇ ਫੜਾ ਕੇ ਜਾਣ, ਉੱਤੋਂ ਸੁੱਟਣ ਦਾ ਕੀ ਫਾਇਦਾ? ਉਹ ਤੇ ਥੱਲੇ ਤੇਲ ਵੀ ਫਟ ਗਿਆ, ਦਾਲ ਦੇ ਪੈਕਟ ਉਹ ਵੀ ਫਟ ਗਏ, ਚੌਲ ਵੀ ਫਟ ਗਏ, ਉੱਤੋਂ ਜਹਾਜ਼ ਤੋਂ ਸੁੱਟਣ ਦੇ।
ਪ੍ਰਸ਼ਾਸਨ ਨੇ ਛੱਟਿਆ ਉਹ ਜਾਣੀ ਕਿ ਕੋਈ ਕੰਮ ਨਹੀਂ?
ਕੋਈ ਫਾਇਦਾ ਨਹੀਂ, ਉਹ ਸਾਰਾ ਮਿੱਟੀ ਹੋ ਗਿਆ ਜੀ। ਹਾਂਜੀ, ਬਾਕੀ ਆਰਮੀ ਸਾਡੀ ਪੂਰੀ ਸਪੋਰਟ ਕਰਨ ਡਈ ਆ। ਆ-
ਕਿਹੜੀ ਕਿਹੜੀ ਚੀਜ਼ ਦੀ ਲੋੜ ਆ, ਲੋਕਾਂ ਨੂੰ ਕੀ ਅਪੀਲ ਕਰਨਾ?
ਹੁਣ ਸਰ ਇਸ ਵੇਲੇ ਅਪੀਲ ਇਹੀ ਆ ਕਿ ਜਿੰਨਾ ਚਿਰ ਇਹ ਪਾਣੀ ਦਾ ਨਹੀਂਗਾ ਕੋਈ ਕਾਰੋਬਾਰ ਦਾ ਸ- ਬਣਦਾ ਸੰਪਰਕ, ਇਹ ਆ ਕਿ ਕੱਚਾ ਰਾਸ਼ਨ ਹੋ ਗਿਆ, ਦੁੱਧ ਵਗੈਰਾ, ਇਹ ਪਸ਼ੂਆਂ ਦੇ ਵਾਸਤੇ ਕ- ਅ, ਰਾਸ਼ਨ ਹੋ ਜੇ ਸਰ, ਇਹ ਮਿਲਣਾ ਚਾਹੀਦਾ ਜੀ।
ਤਾਂ ਸਾਹਮਣੇ ਇੱਕ ਟਰਾਲੀ ਹੋਰ ਆ ਜਿਹੜੀ ਸੇਵੇਦਾਰਾਂ ਦੀ, ਉਹ ਸਾਹਮਣੇ ਨਜ਼ਰ ਆ ਰਹੀ ਹੈ। ਤਾਂ ਹਰ ਕੋਈ ਪਿੰਡ ਪਿੰਡਾਂ ਦੇ ਵਿੱਚ
ਇਹ ਪਸ਼ੂਆਂ ਲਈ ਫੀਡ ਦੇ ਕੇ ਗਈ ਆ ਜੀ, ਇਹਨਾਂ ਨੇ ਪੱਠੇ ਦਿੱਤੇ, ਫੀਡ ਦਿੱਤੀ ਆ, ਪੂਰੀ ਸਪੋਰਟ ਕਰਨ ਦੇ ਕਿਸਾਨ ਭਰਾ। ਹਾਂ, ਆਰਮੀ ਦੇ
ਨਹੀਂ ਦੇਣ ਦੀ ਆਰਮੀ ਸਾਹਿਬ।
ਕੁਝ ਹੋਰ ਵਸਨੀਕ ਨੇ ਸੀ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਕੀ ਕਹਿਣਾ ਚਾਹੁੰਦੇ ਨੇ, ਕਿੰਨਾ ਕਿੰਨਾ ਕੁ ਨੁਕਸਾਨ ਆ ਜਿਹੜਾ ਇਲਾਕੇ ਦਾ ਹੋ ਗਿਆ, ਕਿਹੜੀ ਕਿਹੜੀ ਚੀਜ਼ ਦੀ ਲੋੜ ਆ ਤੁਹਾਨੂੰ ਇੱਥੇ ਇਲਾਕੇ ਦੇ ਵਿੱਚ, ਕਿਹੜੀ ਕਿਹੜੀ ਚੀਜ਼ ਦੀ ਲੋੜ ਆ?
ਜ਼ਰੂਰਤ, ਚਲੋ ਨੁਕਸਾਨ ਸਾਡੀਆਂ ਫਸਲਾਂ ਦਾ ਹੋਇਆ ਆ, ਘਰਾਂ 'ਚ ਸਮਾਨ ਆ ਜਿਹੜਾ ਉਹ ਡੁੱਬ ਚੁੱਕਿਆ ਆ। ਨਫ- ਨੁਕਸਾਨ ਤੇ ਸਾਡਾ ਕਾਫੀ ਹੋਇਆ ਵਾ। ਚੀਜ਼ਾਂ ਦੇ ਚਲੋ ਜਿਹੜੇ ਦੁੱਧ ਬ- ਬੱਚੇ ਆ ਛੋਟੇ ਛੋਟੇ ਉਹ ਰੋ ਰਹੇ ਸੀ। ਕੋਈ ਪ- ਮਤਲਬ ਪ੍ਰਸ਼ਾਸਨ ਨੇ, ਤੁਸੀਂ ਆਏ ਜੇ ਜਾਂ ਮਤਲਬ ਸਵੇਰੇ ਫੌਜ ਆਰਮੀ ਆ, ਉਹਨੇ ਸਾਡੀ ਹੈਲਪ ਕੀਤੀ, ਉਸ ਤੋਂ ਇਲਾਵਾ ਹੋਰ ਤੇ ਕੋਈ।
ਵੱਧ ਰਿਹਾ ਹੁਣ ਪਾਣੀ ਦਾ ਪੱਧਰ ਪਹਿਲਾਂ ਨਾਲੋਂ?
ਨਹੀਂ ਨਹੀਂ, ਪਾਣੀ ਠੀਕ ਆ ਜੀ, ਸਾਡੇ ਲਾ- ਹਿਸਾਬ ਨਾਲ ਠੀਕ ਆ। ਕਾਫੀ ਐਨਾ ਸੀਗਾ, ਹੁਣ ਕਾਫੀ ਘਟ ਚੁੱਕਾ ਆ।
ਘਰ ਜਾ ਛੱਡ ਕੇ ਜਾ ਰਹੇ ਹੋ ਇੱਥੇ ਜਾਂ ਇੱਥੇ ਹੀ ਰਹੋਗੇ ਹਾਲੇ ਤੱਕ?
ਨਹੀਂ ਜੀ, ਇੱਥੇ ਹੀ ਰਵਾਂਗੇ ਜੀ।
ਡਿਪਾਰਟਮੈਂਟ Punjab, ਹਾਂਜੀ, ਐਨੀਮਲ ਹਸਬੈਂਡਰੀ ਡਿਪਾਰਟਮੈਂਟ, ਪਸ਼ੂ ਪਾਲਣ ਵਿਭਾਗ। ਤੇ ਸਰ, ਅਸੀਂ ਪਸ਼ੂਆਂ ਦਾ ਹਰਾ ਚਾਰਾ, ਸਾਈਲੇਜ ਤੇ ਫੀਡ ਲੋੜ ਮੁਤਾਬਕ ਡੇਲੀ ਬੇਸਿਸ ਤੇ ਆ ਕੇ ਜਿਨ੍ਹਾਂ ਕੋਲ ਐਨੀਮਲ ਸਟਕ ਹੋ ਗਿਆ, ਉਹਨਾਂ ਨੂੰ ਦੇ ਕੇ ਜਾਂਦੇ ਆ।
ਚੀਜ਼ ਸਪਲਾਈ ਕਰ ਰਹੇ ਹੋ ਸਰਕਾਰ?
ਤੇ ਨਾਲ ਸਾਡੇ ਪਿੰਡ ਸ਼ਿਕਾਰ ਦੇ ਮੁੰਡੇ ਜਿਹੜੇ ਫ੍ਰੀ ਸੇਵਾ ਕਰਦੇ ਪਏ ਆ, ਤੇ ਬਾਕੀ ਥੋੜਾ ਬਹੁਤਾ ਯੋਗਦਾਨ ਇਹਨਾਂ ਦਾ, ਥੋੜਾ ਬਹੁਤਾ ਸਾਡਾ, ਰਲ ਮਿਲ ਕੇ ਅਸੀਂ ਸੇਵਾ ਕਰਦੇ ਪਏ ਆ।
ਨੇ ਜਿਹੜੇ ਪਾਣੀ ਦੀ ਮਾਰ ਹੇਠਾਂ ਨੇ, ਕਿੰਨੇ ਕੁ ਪਿੰਡਾਂ ਤੱਕ ਇਹ ਮਤਲਬ?
ਭਾਜੀ, ਪਿੰਡ ਤਾਂ ਲਗਭਗ ਤੁਹਾਨੂੰ ਵੀ ਪਤਾ ਹੀ ਆ, ਅੱਧਾ ਡੇਰਾ ਬਾਬਾ ਨਾਨਕ ਤੇ ਪੂਰਾ ਹੀ ਡੁੱਬ ਗਿਆ ਜੀ। ਤੇ ਬਾਕੀ ਮੇਜਰ ਜਿੱਥੇ ਹਾਈਟ ਜ਼ਿਆਦਾ ਪਾਣੀ ਨੇ ਚੁੱਕੀ ਆ, ਜਿੱਥੇ ਜਲਦੀ ਪਾਣੀ ਆ ਗਿਆ ਸੀਗਾ, ਐਨੀਮਲ ਬਾਹਰ ਨਹੀਂ ਕੱਢ ਸਕੇ, ਉੱਥੇ ਆਪਾਂ ਜ਼ਿਆਦਾ ਸੇਵਾ ਦਾ ਯੋਗਦਾਨ ਪਾਉਂਦੇ ਪਏ ਆ। ਇਹ ਸਭ ਤੋਂ ਪਹਿਲਾਂ ਮਾਰ ਹੇਠ ਆਉਣ ਵਾਲੇ ਪਿੰਡ ਆ ਜਿਹੜੇ ਰਾਤ ਨੂੰ ਬਾਰਾਂ ਇੱਕ ਵਜੇ ਦੇ ਕਰੀਬ ਮਾਰ ਹੇਠ ਆਏ ਆ।
ਪਾਣੀ ਹੁਣ ਵੱਧ ਰਿਹਾ ਜਾਂ ਘਟ ਰਿਹਾ, ਕੀ ਕੀ ਸਥਿਤੀ?
ਭਾਜੀ, ਪਾਣੀ ਮੂਵ ਕਰਦਾ ਜਾਣ ਡਿਆ, ਪਿੱਛੋਂ ਘਟਦਾ ਜਾਣ ਡਿਆ, ਅੱਗੇ ਵੱਧਦਾ ਜਾਣ ਡਿਆ। ਹਾਂਜੀ, ਸ਼ਿਕਾਰ ਪਿੰਡ ਵਾਲੀ ਸਾਈਡ।
ਚਾਲੀ ਪਿੰਡਾਂ ਸਰ ਪਾਣੀ ਆ ਚੁੱਕਾ ਇੱਧਰ ਘੱਟ ਤੋਂ ਘੱਟ। ਹਾਂਜੀ, ਤੇ ਹੁਣ ਇਸ ਟਾਈਮ ਸ਼ਿਕਾਰ ਪਿੰਡ 'ਚ ਪਾਣੀ ਮਤਲਬ ਬਹੁ- ਬਹੁਤ ਜ਼ਿਆਦਾ ਵੱਧ ਰਿਹਾ ਵਾ। ਹਾਂਜੀ।
ਕਿੰਨੇ ਕੁ ਹੋਰ ਚਾਰੇ ਦੀ ਲੋੜ ਆ ਜਿਹੜੇ ਪਸ਼ੂਆਂ ਦੇ ਲਈ ਪਿੰਡਾਂ ਦੇ?
ਸਾਡਾ ਮਹਿਕਮਾ ਮਤਲਬ ਬਹੁਤ ਵਧੀਆ ਕਰਨ ਡਿਆ ਹਰ ਇੱਕ- ਹਰ ਇੱਕ ਦੀ।
ਵਿਭਾਗ ਵੀ ਕਿਤੇ ਨਾ ਕਿਤੇ ਮਦਦ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਅ, ਪਸ਼ੂਆਂ ਦੇ ਲਈ ਚਾਰਾ ਸਾਹਮਣੇ ਦੇਖ ਸਕਦੇ ਹੋ ਕਿ ਪਿੰਡ ਆ ਜਿਹੜਾ ਪਾਣੀ ਦੇ ਨਾਲ ਡੁੱਬਿਆ ਹੋਇਆ ਨਜ਼ਰ ਆ ਰਿਹਾ। ਤਾਂ ਲੋਕਾਂ ਦੀ ਮਦਦ ਆ ਜਿਹੜੀ ਉਹ ਗਰਾਊਂਡ ਤੇ ਜਾ ਕੇ ਕੀਤੀ ਜਾ ਰਹੀ ਆ। ਫਿਰ ਵੀ ਲੋਕ ਆ ਜਿਹੜੇ ਕਿਤੇ ਨਾ ਕਿਤੇ ਡਰੇ ਹੋਏ ਨੇ, ਸਹਿਮੇ ਹੋਏ ਨੇ। ਪਾਣੀ ਦਾ ਪੱਧਰ ਜਿਸ ਤਰੀਕੇ ਦੇ ਨਾਲ ਜਿਹੜਾ ਵਧਿਆ ਹੋਇਆ, ਤਾਂ ਸਾਹਮਣੇ ਕੁਝ ਲੋਕ ਕੋਠੇ ਤੇ ਖੜੇ ਹੋਏ ਨੇ। ਕਿਤੇ ਨਾ ਕਿਤੇ ਮਨ ਦੇ ਵਿੱਚ ਡਰ ਤਾਂ ਜ਼ਰੂਰ ਹੈ। ਤਾਂ ਅਜਿਹੇ ਦੇ ਵਿੱਚ ਚਿੰਤਾ ਜਿਹੜੀ ਜ਼ਰੂਰ ਵੱਧ ਜਾਂਦੀ ਹੈ ਜਦੋਂ ਇੰਨੇ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੋਵੇ, ਹਜ਼ਾਰਾਂ ਏਕੜ ਫਸਲ ਆ ਜਿਹੜੀ ਤਬਾਹ ਹੋ ਗਈ। ਤੇ ਸਾਹਮਣੇ ਕੁਝ ਲੋਕ ਕੋਠੇ ਤੇ ਨਜ਼ਰ ਆ ਰਹੇ ਨੇ ਤੇ ਕੋਠੇ ਤੇ ਚੜ੍ਹ ਕੇ ਕਿਤੇ ਨਾ ਕਿਤੇ ਆਪਣੀ ਜ਼ਿੰਦਗੀ ਅਜਿਹੇ ਸਮੇਂ ਦੇ ਵਿੱਚ ਸੇਫ ਕਰ ਰਹੇ ਨੇ ਤੇ ਰਾਤ ਨੂੰ ਆ ਜਿਹੜਾ ਪਾਣੀ ਆ ਜਿਹੜਾ ਉਹ ਵਾਧਾ ਹੋਇਆ ਕਿਤੇ ਨਾ ਕਿਤੇ ਨਜ਼ਰ ਆ ਰਿਹਾ। ਕੁਝ ਹੋਰ ਵਸਨੀਕ ਸਾਡੇ ਨਾਲ ਨੇ, ਕੀ ਕਹਿਣਾ ਚਾਹੋ, ਕਿੰਨਾ ਕੁ ਨੁਕਸਾਨ, ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ?
ਅ, ਮੈਂ ਸਾਲਵੇਸ਼ਨ ਆਰਮੀ ਮੁਕਤੀ ਫੌਜ ਦਾ ਇੱਕ ਪਾਸਟਰ ਹੈ, ਚਰਚ ਹੈ। ਇਹਦੇ ਤੁਸੀਂ ਤਸਵੀਰਾਂ ਦੇਖ ਸਕਦੇ ਚਰਚ ਦੇ ਵਿੱਚ। ਇਹ ਚਰਚ ਆ ਸਾਲਵੇਸ਼ਨ ਆਰਮੀ ਦਾ ਔਰ ਮੈਂ ਦੇਖ ਰਿਹਾ ਕਿ ਇਸ ਨਗਰ ਪੱਖੋ ਟਾਹਲੀ ਸਾਹਿਬ ਦੇ ਵਿੱਚ ਇਹ ਬਹੁਤ ਸਾਰੇ ਲੋਕ ਜਿਹੜੇ ਨੇ ਬੜੇ ਪਰੇਸ਼ਾਨ ਹੋਏ ਨੇ ਔਰ ਰਾਤ ਨੂੰ ਆਪਣੇ ਸਾਰੇ ਘਰ ਬੰਦ ਕਰਕੇ ਤੇ ਚਰਚ ਦੇ ਉੱਪਰ ਆਏ ਨੇ, ਕਿਉਂਕਿ ਘਰ ਵਿੱਚ ਕੋ- ਬਹੁਤ ਸਾਰਾ ਲਾਸ ਹੋਇਆ, ਨੁਕਸਾਨ ਹੋਇਆ ਵਾ ਤੇ ਘਰ ਰਹਿਣ ਯੋਗ ਨਹੀਂ ਆ। ਬਹੁਤ ਉਹਨਾਂ ਵਾਸਤੇ ਬੜੀ ਮੁਸ਼ਕਲ ਆਈ ਔਰ ਬੜੀ ਆਫਤ ਦੀ ਘੜੀ ਜਿਹੜੀ ਉਹਨਾਂ ਨੇ ਬਤੀਤ ਕੀਤੀ ਹੈ ਕੱਲ ਰਾਤ।
ਨਹੀਂ, ਹੁਣ ਕਿਹੜੇ ਕਿਹੜੀ ਚੀਜ਼ ਦੀ ਲੋੜ ਆ ਇਲਾਕੇ ਦੇ ਵਿੱਚ, ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ?
ਅਹ ਹੁਣ ਦੇਖੋ, ਖਾਣਾ ਪਾਣੀ ਜਿਹੜਾ ਵਾ ਉਹ ਬ- ਅਸੀਂ ਪ- ਧੰਨਵਾਦ ਕਰਦੇ ਹਾਂ ਕਿ ਉਹਦੇ ਵਿੱਚ ਵਾਸਤੇ ਉਹਨਾਂ ਨੇ ਖਾਣਾ ਪਾਣੀ ਥੋੜਾ ਭੇਜਿਆ ਵਾ ਇਹਨਾਂ ਵਾਸਤੇ। ਬਾਕੀ ਜੇ ਰਾਸ਼ਨ ਪਾਣੀ ਕਹੋ ਜਾਂ ਫਸਲਾਂ ਕਹੋ ਤੇ ਉਹ ਸਾਰੇ ਖਤਮ ਹੋ ਗਈਆਂ ਨੇ। ਇਸ ਇਲਾਕੇ ਦਾ ਬਹੁਤ ਹੀ ਜਿਹੜਾ ਵਾ ਇਹ ਹੜ੍ਹ ਦੀ ਜਿਹੜੀ ਮਾਰ ਬੜੀ ਬੁਰੀ ਤਰ੍ਹਾਂ ਪਈ ਆ।
ਸ਼ਹਿਰ ਦੇ ਨਾਲ ਉਹ ਸੰਪਰਕ ਬਿਲਕੁਲ ਹੀ ਟੁੱਟ ਗਿਆ, ਕੋਈ ਨਹੀਂ ਸ਼ਹਿਰ ਵੱਲ ਜਾ ਰਿਹਾ?
ਬਿਲ ਬਿਲਕੁਲ ਬਿਲਕੁਲ ਟੁੱਟ ਗਿਆ, ਕੋਈ ਨਹੀਂ ਜਾ ਰਿਹਾ ਔਰ ਪਾਣੀ ਬਹੁਤ ਜ਼ਿਆਦਾ ਵਾ ਜਿਹਦੇ ਕਰਕੇ ਇਹ
ਪਹਿਲਾਂ ਨੂੰ ਘਟ ਰਿਹਾ, ਹੁਣ ਕਈ ਘਟ ਰਿਹਾ?
ਇਹ ਥੋੜਾ ਘਟ ਰਿਹਾ, ਅੱਗੇ ਨੂੰ ਘਟ ਰਿਹਾ, ਥੋੜਾ ਘਟ ਰਿਹਾ ਵਾ।
ਲੱਗਦਾ ਕਿ ਚਾਰ ਪੰਜ ਦਿਨ ਚ ਸਥਿਤੀ ਕੰਟਰੋਲ ਚ ਹੋ ਜਾਏ?
ਕੰਟਰੋਲ 'ਚ ਹੋ ਜਾਏਗੀ, ਪਰ ਡਰ ਆ, ਫਿਰ ਵੀ ਮਨ 'ਚ ਡਰ ਆ, ਮਨ 'ਚ ਡਰ ਖੌਫ ਬੜਾ ਵਾ। ਤਾਂ ਅਸੀਂ ਇਹੋ ਅਪੀਲ ਕਰਾਂਗੇ ਕਿ
ਮੰਗ ਕਰਦੇ ਹੋ ਸਰਕਾਰ ਤੋਂ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ, ਜਿਹੜਾ ਸਾਡਾ ਕੋਰੀਡੋਰ ਆ, ਇਹ ਜੋ ਪੱਖੋ ਟਾਹਲੀ ਸਾਹਿਬ ਨੂੰ ਰਸਤਾ ਪੈਂਦਾ ਵਾ, ਉਹਨੂੰ ਬੰਨ ਲਗਾਇਆ ਜਾਵੇ ਤਾਂ ਕਿ ਜਿਹੜੀ ਮੁਸ਼ਕਲ ਸਾਡੇ ਸਾਹਮਣੇ ਆ ਰਹੀ ਆ, ਇਹ ਉਹਦੇ ਵਾਸਤੇ ਅਸੀਂ ਇਹ ਸਰਕਾਰ ਦਾ ਬਹੁਤ ਧੰਨਵਾਦ ਕਰਾਂਗੇ ਜੇ ਸਾਡੀ ਮੁਸ਼ਕਲ ਦਾ ਹੱਲ ਹੋ ਜਾਵੇਗਾ ਤੇ।
ਤਾਂ ਇਲਾਕੇ ਦੇ ਲੋਕ ਸਾਡੇ ਨਾਲ ਸੀ, ਕਿਤੇ ਨਾ ਕਿਤੇ ਉਹ ਸਮੱਸਿਆਵਾਂ ਨੂੰ ਉਜਾਗਰ ਕਰ ਰਹੇ ਸੀ ਜਿਹੜੀਆਂ ਜਿਹੜੀਆਂ ਸਮੱਸਿਆਵਾਂ ਦੇ ਨਾਲ ਉਹ ਜੂਝ ਰਹੇ ਨੇ। ਜਿੱਥੇ ਸਰਕਾਰ ਦਾ ਮਹਿਕਮਾ ਲੋਕਾਂ ਦੀ ਮਦਦ ਕਰ ਰਿਹਾ ਤੇ ਦੂਜੇ ਪਾਸੇ ਸਮਾਜ ਸੇਵੀ ਸੰਸਥਾਵਾਂ ਵੀ ਨੇ, ਉਹ ਵੀ ਲੋਕਾਂ ਦੀ ਮਦਦ ਕਰਨ ਦੇ ਵਿੱਚ ਲੱਗੀਆਂ ਹੋਈਆਂ। ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana spokesman tv, Dera Baba Nanak.